ਪੰਜਾਬ ਸਰਕਾਰ ਨੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਮਸਲੇ ਦੇ ਉੱਪਰ ਯੂ ਟਰਨ ਲਿਆ ਵਾ। ਅ, ਕੇਂਦਰ ਨੇ ਫ੍ਰੀ ਰਾਸ਼ਨ ਦੇ ਮਾਪਦੰਡ ਜਿਹੜੇ ਨੇ ਉਹਨਾਂ ਦੇ ਵਿੱਚ ਤਬਦੀਲੀ ਅ, ਕਰਨ ਦੀ ਅ, ਕਰਨ ਦੀ ਤਜਵੀਜ਼ ਰੱਖੀ। ਉਹਨਾਂ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਜਿਹੜਾ ਇਹ ਫ੍ਰੀ ਰਾਸ਼ਨ ਦਿੰਦੇ ਜਿਹੜਾ food National Food Security Act ਦੇ ਤਹਿਤ, ਉਹਦੀ ਲਿਸਟ ਨੂੰ ਰਿਵਾਈਜ਼ ਕਰੋ, ਉਹਦੇ ਮਾਪਦੰਡ ਜਿਹੜੇ ਨੇ ਉਹਨਾਂ ਨੂੰ ਬਦਲੋ। ਉਹਨਾਂ ਕਿਹਾ ਕਿ ਜਿਹਨਾਂ ਲੋਕਾਂ ਕੋਲ ਅ, ਚਾਰ ਪਹੀਏ ਦੇ ਵਾਹਨ ਨੇ, ਕਾਰਾਂ ਨੇ, ਜਾਂ ਜਿਨ੍ਹਾਂ ਕੋਲ ਜਿਨ੍ਹਾਂ ਦੇ ਘਰਾਂ 'ਚ ਏਸੀ ਲੱਗੇ ਆ, ਢਾਈ ਤੋਂ ਪੰਜ ਏਕੜ ਜ਼ਮੀਨ ਹੈ ਉਹਨਾਂ ਦੀ, ਢਾਈ ਏਕੜ ਤੋਂ ਵੱਧ ਜ਼ਮੀਨ ਹੈ ਜਿਨ੍ਹਾਂ ਦੀ, IT income tax ਭਰਦੇ ਆ, ਉਹਨਾਂ ਨੂੰ ਫ੍ਰੀ ਰਾਸ਼ਨ ਦੇਣ ਦੀ ਲੋੜ ਨਹੀਂ। ਲੇਕਿਨ ਜਿਸ ਵੇਲੇ ਇਹ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਤਾਂ ਪੰਜਾਬ ਸਰਕਾਰ ਨੇ ਰਿਐਕਟ ਕੀਤਾ। ਭਗਵੰਤ ਮਾਨ ਵਾਇਰਲ ਹੋਏ, ਵੀਡੀਓ ਤੇ ਗਏ, ਵੀਡੀਓ ਜਾਰੀ ਕੀਤੀ ਔਰ ਉਹਨਾਂ ਕਿਹਾ ਕਿ ਅਸੀਂ ਇਹ ਕੇਂਦਰ ਸਰਕਾਰ ਨੂੰ ਅਸੀਂ ਇਹ ਨਹੀਂ ਕਰਨ ਦੇਵਾਂਗੇ, ਅਸੀਂ ਲੋਕਾਂ ਦੇ ਮੂੰਹ ਦੇ ਵਿੱਚੋਂ ਜਿਹੜਾ ਫ੍ਰੀ ਰਾਸ਼ਨ ਹੈ ਉਹ ਨਹੀਂ ਖੋਵਾਂਗੇ। ਲੇਕਿਨ ਹੁਣ ਲੱਗ ਰਿਹਾ ਵਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਜੋ ਕੇਂਦਰ ਕਹਿ ਰਹੀ ਆ ਉਹੀ ਕਰਨ ਜਾ ਰਹੀ ਆ। ਸੋ ਪੰਜਾਬ ਸਰਕਾਰ ਨੇ ਇੱਕ ਯੂ ਟਰਨ ਲਿਆ ਵਾ ਔਰ ਪੰਜਾਬ ਸਰਕਾਰ ਹੁਣ ਕੇਂਦਰ ਦੀਆਂ ਜਿਹੜੀਆਂ ਸ਼ਰਤਾਂ ਨੇ, ਮਾਪਦੰਡ ਨੇ, ਉਹਨਾਂ ਨੂੰ ਬਦਲਣ ਦੇ ਵਾਸਤੇ ਮੰਨ ਗਏ ਨੇ। ਟੋਟਲ ਪੰਜਾਬ ਦੀ ਆਬਾਦੀ ਆਪਾਂ ਨੂੰ ਪਤਾ ਵਾ ਤਿੰਨ ਕਰੋੜ ਦੇ ਕਰੀਬ ਆ। ਪੰਜਾਬ ਦੇ ਵਿੱਚ ਫ੍ਰੀ ਰਾਸ਼ਨ ਲੈਣ ਵਾਲੇ ਆ ਕਰੀਬ ਇੱਕ ਲੱਖ ਬਵੰਜਾ ਹਜ਼ਾਰ, ਇੱਕ ਕਰੋੜ ਬਵੰਜਾ ਹਜ਼ਾਰ। ਅੰਦਾਜ਼ਾ ਲਾ ਲਓ ਤੁਸੀਂ ਕਿ ਆਲਮੋਸਟ ਡੇਢ ਪੰਜਾਹ ਪਰਸੈਂਟ ਪੋਪੂਲੇਸ਼ਨ ਜਿਹੜੀ ਆ, ਅਹ ਡੇਢ ਕਰੋੜ ਬੈਨੀਫੀਸ਼ੀਅਰੀ ਜਿਹੜੇ ਨੇ ਉਹ ਫ੍ਰੀ ਰਾਸ਼ਨ ਲੈ ਰਹੇ ਨੇ। ਪੰਜਾਹ ਪਰਸੈਂਟ ਪੰਜਾਬ ਦੀ ਪੋਪੂਲੇਸ਼ਨ ਜਿਹੜੀ ਆ ਉਹ ਇਸ ਤਰੀਕੇ ਨਾਲ ਗਰੀਬੀ ਜਿਹੜੀ ਰੇਖਾ ਵਾ ਉਹਦੇ ਤੋਂ ਥੱਲੇ ਸ਼ੋਅ ਕੀਤੀ ਗਈ ਹੈ। ਅਹ ਹੁਣ ਜਿਹੜੀ ਰਿਵਾਈਜ਼ ਹੋਣੀ ਹੈ ਲਿਸਟ, ਉਹਦੀ ਡੈਡਲਾਈਨ ਹੈ ਤੀਹ ਸਤੰਬਰ, ਲੇਕਿਨ ਪੰਜਾਬ ਸਰਕਾਰ ਨੇ ਛੇ ਮਹੀਨੇ ਦਾ ਹੋਰ ਟਾਈਮ ਮੰਗਿਆ ਵਾ ਕਿ ਇਹ ਲਿਸਟਾਂ ਨੂੰ ਅਸੀਂ ਸਕਰੀਨ ਕਰਾਂਗੇ ਔਰ ਜਿਹੜੀ ਲਿਸਟਾਂ ਨੂੰ ਰਿਵਾਈਜ਼ ਕਰਾਂਗੇ। ਜਿਨ੍ਹਾਂ ਦੀਆਂ ਜ਼ਮੀਨਾਂ ਢਾਈ ਤੋਂ ਜ਼ਿਆਦਾ ਨੇ, ਢਾਈ ਏਕੜ ਤੋਂ ਜ਼ਿਆਦਾ, ਜਾਂ ਜਿਨ੍ਹਾਂ ਦੇ ਕੋਲ ਚਾਰ ਵਾਹਨ, ਚਾਰ ਪਹੀਆਂ ਦੇ ਵਾਹਨ ਨੇ, ਜਿਨ੍ਹਾਂ ਕੋਲ ਏਸੀ ਲੱਗੇ ਹੋਏ ਨੇ, ਉਹਨਾਂ ਨੂੰ ਅਸੀਂ ਲਿਸਟ ਦੇ ਵਿੱਚ ਅਹ, ਕੱਢਾਂਗੇ। ਅਹ, ਮੈਨੂੰ ਨਹੀਂ ਸਮਝ ਆਉਂਦੀ ਕਿ ਜਿਸ ਵੇਲੇ ਕੇਂਦਰ ਨੇ ਅਨਾਉਂਸ ਕੀਤਾ ਸੀ, ਕੇਂਦਰ ਨਾਲ ਗੱਲਬਾਤ ਕਿਉਂ ਨਹੀਂ ਕੀਤੀ ਔਰ ਰਿਐਕਟ ਕਰਨ ਦਾ ਕੀ ਫਾਇਦਾ ਸੀ ਮੁੱਖ ਮੰਤਰੀ ਵੱਲੋਂ ਰਿਐਕਟ ਕਰਨਾ ਜਿਹੜਾ ਵਾ, ਔਰ ਹੁਣ ਯੂ ਟਰਨ ਲੈਣਾ। ਹੁਣ ਯੂ ਟਰਨ ਲੈਣ ਵੇਲੇ ਨਹੀਂ ਮੁੱਖ ਮੰਤਰੀ ਵਾਇਰਲ ਹੋਏ ਵੀਡੀਓ, ਹੁਣ ਨਹੀਂ ਵੀਡੀਓ ਉਹਨਾਂ ਨੇ ਜਾਰੀ ਕੀਤੀ, ਹੁਣ ਚੁੱਪ ਕਰਕੇ ਨੋਟੀਫਿਕੇਸ਼ਨ ਕਰਤੀ ਆ। ਤੇ ਇੰਨੀ ਛੇਤੀ ਅਹ, ਅਹ, ਇੰਨੇ ਬਚਪਨਾ ਕਿਉਂ ਦਿਖਾਉਣਾ ਸੀ ਕਿ ਅਸੀਂ ਰਿਐਕਟ ਕੀਤਾ ਵਾ, ਅਸੀਂ ਨਹੀਂ ਹੋਣ ਦੇਵਾਂਗੇ? ਕਿਉਂਕਿ ਜੇ ਕੇਂਦਰ ਨੇ ਜੇ ਕਿਹਾ ਵਾ ਕੁਛ ਤੇ ਇਸ ਕੇਸ ਦੇ ਵਿੱਚ ਡੈਫੀਨਿਟਲੀ ਕੇਂਦਰ ਦੀ ਜਿਹੜੀ ਸਕੀਮ ਹੈ ਉਹ ਵਾਜਬ ਆ। ਜਿਹੜੇ ਲੋਕੀ ਵੈਲ ਟੂ do ਨੇ ਅਹ, ਉਹਨਾਂ ਨੂੰ ਫ੍ਰੀ ਰਾਸ਼ਨ ਦੇਣ ਦੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਨਹੀਂ ਲੋੜ। ਜਿੰਨਾ ਚਿਰ ਤੱਕ ਅਸੀਂ ਇਹ ਫ੍ਰੀਬੀਜ਼ ਨੂੰ ਰੈਸ਼ਨਲਾਈਜ਼ ਨਹੀਂ ਕਰਾਂਗੇ, ਓਨਾ ਚਿਰ ਤੱਕ ਅਸੀਂ ਪੰਜਾਬ ਦਾ ਦਿਵਾਲੀਆਪਨ ਜਿਹੜਾ ਵਾ ਕਾਇਮ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਵਾ ਕਿ ਜਿਹੜਾ ਫ੍ਰੀ ਇਲਾਜ ਆ, ਦਸ ਲੱਖ ਤੱਕ ਦਾ ਫ੍ਰੀ ਇਲਾਜ ਜਿਹੜਾ ਵਾ ਸਾਰੇ ਲੋਕਾਂ ਨੂੰ ਦਿੱਤਾ ਜਾਊਗਾ ਔਰ ਇਹ ਸਕੀਮ ਜਿਹੜੀ ਆ ਤਰਨਤਾਰਨ ਤੇ ਬਰਨਾਲਾ ਤੋਂ ਕੱਲ੍ਹ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਉੱਥੇ ਇੱਕ ਸੌ ਅਠਾਈ ਅਠਾਈ ਕੈਂਪ ਲਾਏ ਜਾ ਰਹੇ ਨੇ। ਜੇ ਕੋਈ ਆਈਡੀ ਦਿਖਾ ਕੇ, ਆਪਣਾ ਆਧਾਰ ਕਾਰਡ ਜਾਂ ਹੋਰ ਕੋਈ ਆਈਡੀ ਦਿਖਾ ਕੇ ਉਹਨੂੰ ਹੈਲਥ ਕਾਰਡ ਮਿਲ ਜਾਊਗਾ ਔਰ ਉਹ ਹੈਲਥ ਕਾਰਡ ਦਿਖਾ ਕੇ ਉਹ ਦੋ ਹਜ਼ਾਰ ਬਿਮਾਰੀਆਂ ਤੱਕ ਦਾ ਫ੍ਰੀ ਇਲਾਜ ਕਰ ਸਕਦਾ ਵਾ। ਪਹਿਲਾਂ ਸਰਕਾਰੀ ਹਸਪਤਾਲਾਂ 'ਚ ਫ੍ਰੀ ਇਲਾਜ ਹੁੰਦਾ ਸੀ, ਹੁਣ ਪੰਜ ਸੌ ਪ੍ਰਾਈਵੇਟ ਹਸਪੀਟਲ ਵੀ ਇਹਦੇ ਦਾਇਰੇ ਦੇ ਵਿੱਚ ਲਿਆਂਦੇ ਗਏ ਆ।
ਪੰਜਾਬ ਸਰਕਾਰ ਨੇ ਇਹ ਵੀ ਕਿਹਾ ਵਾ ਕਿ ਜਿਹੜੇ ਆਮ ਆਦਮੀ ਕਲੀਨਿਕ ਅੱਠ ਸੌ ਇਕਿਆਸੀ ਸਥਾਪਿਤ ਕੀਤੇ ਗਏ ਨੇ, ਉਹਨਾਂ ਦੀ ਤਾਦਾਦ ਵਧਾ ਕੇ ਹੁਣ ਇੱਕ ਹਜ਼ਾਰ ਕੀਤੀ ਜਾ ਰਹੀ ਹੈ। ਤੀਜੀ ਖਬਰ ਵੱਲ ਵਧਦੇ ਹਾਂ। ਲੁਧਿਆਣਾ 'ਚ ਆਪ ਦੇ ਇੱਕ ਆਗੂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਦੀ ਕਾਰ ਨੂੰ ਅੱਗ ਲਾਤੀ ਗਈ, ਉਹਦੇ ਘਰ ਦੇ ਬਾਹਰ ਪੰਜ ਛੇ ਲੋਕਾਂ ਨੇ ਆ ਕੇ ਗੋਲੀਆਂ ਚਲਾਈਆਂ। ਸੁਖਜਿੰਦਰ ਸਿੰਘ ਛਿੰਦਾ ਨਾਂ ਦਾ ਇਹ ਸੱਜਣ ਆ, ਲਹਿਰਾ ਪਿੰਡ ਲੁਧਿਆਣੇ ਦੇ ਵਿੱਚ ਆ ਜਿੱਥੇ ਇਹ ਵਾਰਦਾਤ ਹੋਈ ਆ। ਪੁਲਿਸ ਦਾ ਕਹਿਣਾ ਵਾ ਕਿ ਇਹ ਇਹਦੇ ਖਿਲਾਫ, ਸੁਖਵਿੰਦਰ ਸਿੰਘ ਛਿੰਦਾ ਦੇ ਖਿਲਾਫ ਗੋਲੀ ਚਲਾਉਣ ਵਾਲਿਆਂ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਇਹ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਨੂੰ ਸੂਚਨਾ ਦਿੰਦਾ ਸੀ। ਸੋ ਲਾਅ ਐਂਡ ਆਰਡਰ ਦਾ ਜਿਹੜਾ ਮਾਹੌਲ ਹੈ ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਿਹਾ ਵਾ ਔਰ ਹੁਣ ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਪਰ ਹੀ ਗੋਲੀ ਚੱਲਣਾ ਕੋਈ ਬਹੁਤ ਕਾਫੀ ਚਿੰਤਾਜਨਕ ਖਬਰ ਆ। ਲਾਸਟ ਖਬਰ ਵੱਲ ਵਧਦੇ ਹਾਂ। ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਗੁਰਦੁਆਰਾ ਜਿਹੜਾ ਵਾ, ਰਿਪੇਅਰਸ ਤੋਂ ਬਾਅਦ ਹੜ੍ਹਾਂ ਦੇ ਵਿੱਚ ਉਹ ਕਾਫੀ ਨੁਕਸਾਨ ਹੋ ਗਿਆ ਸੀ। ਤੁਸੀਂ ਵੇਖਿਆ ਹੀ ਸੀ ਫੋਟੋਆਂ ਕਿਵੇਂ ਪਾਣੀ ਜਿਹੜਾ ਵਾ ਉਹ ਤਿੰਨ ਤਿੰਨ ਚਾਰ ਚਾਰ ਫੁੱਟ ਗੁਰਦੁਆਰਾ ਸਾਹਿਬ ਦੇ ਅੰਦਰ ਵੜ ਗਿਆ ਸੀ। ਰਿਪੇਅਰਸ ਤੋਂ ਬਾਅਦ ਹੁਣ ਗੁਰਦੁਆਰਾ ਸਾਹਿਬ ਨੂੰ ਸ਼ਰਧਾਲੂਆਂ ਲਈ ਖੋਲ੍ਹ ਦਿੱਤਾ ਗਿਆ ਵਾ। ਹਾਲਾਂਕਿ ਇੰਡੀਆ ਤੋਂ ਸ਼ਰਧਾਲੂ ਹਾਲੀ ਨਹੀਂ ਜਾ ਸਕਦੇ। ਇਹ ਤੁਹਾਨੂੰ ਜਿਵੇਂ ਪਤਾ ਹੀ ਆ ਕਿ ਗੁਰਦੁਆਰਾ ਸਾਹਿਬ ਜਿਹੜਾ ਵਾ ਕਰੀਬ ਚਾਰ ਕਿਲੋਮੀਟਰ ਬਾਰਡਰ ਦੇ ਪਾਰ ਆ, ਰਾਵੀ ਦੇ ਪਾਰ ਆ। ਕਰਤਾਰਪੁਰ ਸਾਹਿਬ ਜਗ੍ਹਾ ਵਾ ਜਿੱਥੇ ਇਹ ਗੁਰਦੁਆਰਾ ਸਥਾਪਿਤ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹੜੇ ਨੇ ਉਹ ਕਰੀਬ ਉਹਨਾਂ ਨੇ ਆਪਣੇ ਪੰਦਰਾਂ ਤੋਂ ਸਤਾਰਾਂ ਸਾਲ ਜਿਹੜੇ ਨੇ ਜ਼ਿੰਦਗੀ ਦੇ ਉੱਥੇ ਖੇਤੀ ਕਰਦੇ ਹੋਏ ਬਸਰ ਕੀਤੇ, ਕਿਰਤ ਕਰਦੇ ਹੋਏ ਬਸਰ ਕੀਤੇ। ਇਹ ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਵਾ, ਇਹਦੀ ਮੰਗ ਸੀ ਬੜੀ ਦੇਰ ਤੋਂ ਕਿ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ ਖੋਲ੍ਹਿਆ ਜਾਵੇ ਤਾਂ ਕਿ ਲੋਕੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ। ਗੁਰੂ ਨਾਨਕ ਸਾਹਿਬ ਦੀ ਜਿਹੜੀ ਧਰਤੀ ਤੇ ਉਹਨਾਂ ਨੇ ਪੈਰ ਰੱਖੇ ਸਨ, ਉੱਥੇ ਲੋਕੀ ਜਾ ਕੇ ਮੱਥਾ ਟੇਕ ਸਕਣ। ਦੋ ਹਜ਼ਾਰ ਉੱਨੀ ਦੇ ਵਿੱਚ ਇਹ ਫਾਈਨਲੀ ਕਰਤਾਰਪੁਰ ਸਾਹਿਬ ਲੰਘ ਜਿਹੜਾ ਲਾਂਘਾ ਵਾ ਇਹ ਖੋਲ੍ਹਿਆ ਗਿਆ, ਲੇਕਿਨ ਪਹਿਲਗਾਮ ਹਮਲਾ ਜਿਹੜਾ ਸੱਤ ਮਈ ਨੂੰ ਇਸ ਸਾਲ ਹੋਇਆ, ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿੱਤਾ ਗਿਆ। ਸ਼ਰਧਾਲੂ ਹੁਣ ਨਹੀਂ ਜਾ ਸਕਦੇ। ਇੰਡੀਆ ਤੋਂ ਹਾਲੀ ਸ਼ਰਧਾਲੂ ਜਿਹੜੇ ਨੇ ਉਹਨਾਂ ਨੂੰ ਇਜਾਜ਼ਤ ਜਾਣ ਦੀ ਨਹੀਂ, ਲੇਕਿਨ ਦੁਨੀਆ ਪਰ ਦੂਜੇ ਹਿੱਸਿਆਂ ਤੋਂ ਪਾਕਿਸਤਾਨ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਪਾਕਿਸਤਾਨ ਦਾ ਵੀਜ਼ਾ ਵਾ, ਜਿਹੜਾ ਜਾਣਾ ਚਾਹੁੰਦੇ ਨੇ, ਉਹ ਸ਼ਾਇਦ ਜਾ ਸਕਦੇ ਨੇ। ਸ਼ਾਇਦ ਨਹੀਂ, ਉਹ ਜਾ ਹੀ ਸਕਦੇ ਆ, ਪਰ ਇੰਡੀਆ ਤੋਂ ਹਾਲੀ ਕਰਤਾਰਪੁਰ ਜਾਣ ਦੀ ਇਜਾਜ਼ਤ ਨਹੀਂ। ਨਵੰਬਰ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਆ, ਆਸ ਕਰਦੇ ਹਾਂ ਕਿ ਉਦੋਂ ਤੱਕ ਸਾਹਿਬ ਉਦੋਂ ਤੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਜੂਗਾ ਔਰ ਲੋਕੀ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰ ਸਕਣਗੇ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।